ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਕੀ ਹਾਲ ਈ?
ਮੈਂ ਟੋਕੇ ਨੂੰ ਬੜਾ ਖਿਲਾਰਿਆ, ਕੀ ਹੋਇਆ ਜੀ?
ਇਹ ਯਾਰ ਇਹਨੇ ਬੜਾ ਖਪਾਇਆ, ਦੋ ਤਿੰਨ ਦਿਨ ਹੋ ਗਏ ਆ।
ਅੱਛਾ।
ਇਹਦੀਆਂ ਨਾ ਪੱਤੀਆਂ ਜਿਹੀਆਂ ਗਲ ਗਈਆਂ ਸੀ ਤੇ ਮੈਂ ਕਿਹਾ ਥੱਲੇ ਹੋਰ ਪਾ ਲਈਏ।
ਅੱਛਾ ਅੱਛਾ।
ਹੋਰ ਤਾਂ ਤੂੰ ਮੈਨੂੰ ਦੱਸ ਦਿੰਦਾ ਜਦੋਂ ਅੱਡੇ ਤੇ ਉਤਰਿਆ ਹੀ ਲੈ ਆਉਂਦਾ ਮੈਂ।
ਉਹ ਮੁੰਡਾ ਯਾਰ ਦੋਸਤ ਟੱਕਰੇ ਹੋਏ, ਉਹਦੇ ਨਾਲ ਹੀ ਆ ਗਿਆ ਮੈਂ।
ਚੱਲ ਅੱਛਾ ਲੰਘ ਚੱਲ ਫਿਰ, ਪਈ ਪਾਣੀ ਧਾਣੀ ਆਉਣਾ ਮੈਂ।
ਠੀਕ। ਮੰਮੀ ਸਤਿ ਸ਼੍ਰੀ ਅਕਾਲ।
ਲੈ। ਸਤਿ ਸ੍ਰੀ ਅਕਾਲ। ਹੋਰ ਸੁਣਾ?
ਹੋਰ ਠੀਕ ਠਾਕ? ਬਸ ਵਧੀਆ ਮੰਮੀ।
ਹਾਂ ਠੀਕ ਠਾਕ ਆ ਪੁੱਤ, ਐਰਕਾ ਦੱਸਿਆ ਹੀ ਨਹੀਂ।
ਐ ਕਿ ਇਦਾਂ ਹੀ ਛੁੱਟੀ ਮਿਲ ਗਈ ਤੇ ਆ ਗਏ ਜੇ।
ਚੱਲ ਚੰਗਾ ਕੀਤਾ ਕਿ ਸਗੋਂ ਦੀਵਾਲੀ ਆਈ ਆ।
ਹਾਂਜੀ।
ਮਾੜਾ।
ਹਾਂ ਠੀਕ ਠਾਕ, ਹੋਰ ਸੁਣਾਓ ਠੀਕ ਕੀ ਕਰਨ ਡੇ ਜੇ?
ਚਲੋ ਲੰਘ ਜਾ ਅੰਦਰ। ਹਾਂ ਠੀਕ ਠਾਕ, ਰੂੰ ਡਈ ਆ ਧੁੱਪੇ ਪਾਉਣ।
ਅੱਛਾ।
ਲੈ ਪੁੱਤ ਪਾਣੀ ਪੀ ਲਾ। ਹੋਰ ਸਫ਼ਰ 'ਚ ਠੀਕ ਠਾਕ ਰਿਹਾ ਵਾ?
ਹਾਂ ਠੀਕ ਠਾਕ ਰਿਹਾ ਮੰਮੀ, ਤੁਸੀਂ ਸੁਣਾਓ?
ਹਾਂ ਠੀਕ ਠਾਕ ਆ, ਵਧੀਆ ਵਾ, ਤੂੰ ਸੁਣਾ ਆਪਣਾ।
ਬਸ ਵਧੀਆ ਜੀ।
ਚੰਗਾ ਹੋਇਆ ਆ ਗਿਆ ਪੁੱਤ, ਦੀਵਾਲੀ ਆਈ ਸੀ, ਸਾਨੂੰ ਤੇ ਓਦਾਂ ਚੰਗੀ ਨਹੀਂ ਸੀ ਲੱਗਣੀ।
ਆਹ ਦੀਵਾਲੀ ਦਾ ਕਰ ਦੀਵਾਲੀ ਦੇ ਕਰਕੇ ਮੁੰਡਿਆਂ ਸਾਰਿਆਂ ਨੂੰ ਛੁੱਟੀ ਮਿਲੀ ਤੇ ਫਿਰ ਮੈਂ ਵੀ ਆ ਨਾਲ ਹੀ ਆ ਗਿਆ ਇਹਨਾਂ ਦੇ।
ਚੱਲ ਚੰਗਾ ਕੀਤਾ ਕਿ ਸਗੋਂ।
ਹਾਂਜੀ, ਮੈਂ ਕਿਹਾ ਚੱਲ ਦੀਵਾਲੀ ਵੇਖ ਕੇ ਆਉਂਦੇ ਪਿੰਡ ਹੀ।
ਆਹੋ, ਘਰ ਦੀ ਦੀਵਾਲੀ ਨਾਲ ਦੀ ਨੀ ਰੀਸ ਹੈਗੀ ਪੁੱਤ, ਘਰ ਚੰਗੀ ਲੱਗਦੀ ਦੀਵਾਲੀ।
ਹਾਂਜੀ ਹਾਂਜੀ। ਮਨਜੀਤ ਕਿੱਥੇ ਜੇ?
ਮਨਜੀਤ ਜਰੀ ਕੁ ਸ਼ਹਿਰ ਨੂੰ ਗਈ ਆ, ਥੋੜੇ ਕੰਮ ਹੀ ਉਹਨੂੰ ਤੇ ਉਹ ਫਿਰ ਸ਼ਹਿਰ ਨੂੰ ਚਲ ਗਈ ਆ।
ਅੱਛਾ। ਅੱਛਾ, ਦੀਪ ਹੁਣੀ ਠੀਕ ਠਾਕ? ਦੀਪ ਨੇ ਲਾਇਆ ਫੋਨ ਫਾਨ?
ਦੀਪ ਠੀਕ ਹੀ ਆ, ਏਦਾਂ ਹੀ ਆ ਘਰ ਦੇ ਵਿੱਚ ਉਹਦੇ। ਦੀਪ ਵੱਲੋਂ ਵੀ ਕੁਛ ਤਾਂ ਟੈਨਸ਼ਨ ਜਿਹੀ ਰਹਿੰਦੀ ਸਾਨੂੰ।
ਅੱਛਾ। ਕਾਹਦੀ ਟੈਨਸ਼ਨ ਆ?
ਉਹਨਾਂ ਦੇ ਘਰ ਦੇ ਵਿੱਚ ਹੀ ਏਦਾਂ ਹੀ ਨਿੱਕੀ ਨਿੱਕੀ ਗੱਲਾਂ ਨੋਕ ਝੋਕ ਜਿਹੀ ਰਹਿੰਦੀ ਆ।
ਅੱਛਾ, ਤੇ ਉੱਦਾਂ ਠੀਕ ਠਾਕ ਨੇ ਸਭ?
ਆਹੋ ਓਦਾਂ ਤੇ ਠੀਕ ਠਾਕ ਹੀ ਆ ਪੁੱਤ, ਵਧੀਆ ਵਾ ਓਦਾਂ ਤੇ।
ਆ ਆਏ ਨਹੀਂ ਉਹ ਇੱਧਰ?
ਇੱਧਰ ਨੂੰ ਨਹੀਂ ਅਜੇ ਆਏ।
ਅੱਛਾ।
ਹੂੰ। ਮਾਸੀ ਤੇਰੀ ਗਈ ਸੀ ਦੀਪ ਕੋਲ, ਉਹ ਦੱਸਦੀ ਸੀ ਵੀ ਉਹਦੀ ਜਠਾਣੀ ਬਹੁਤ ਲੜਦੀ ਆ ਤੇ ਸਾਨੂੰ ਆਂਦੀ ਤੁਸੀਂ ਜਾਇਆ ਕਰੋ, ਤੇ ਸਾਡੇ ਕੋਲ ਫਿਰ ਜਾਇਆ ਹੀ ਨਹੀਂ ਗਿਆ।
ਅੱਛਾ।
ਏਦਾਂ ਮੇਰਾ ਵੀ ਸਰੀਰ ਜਿਹੜਾ ਨਾ ਰਹਿੰਦਾ ਹੀ ਜਾਣ ਡਿਆ ਵਾ।
ਜਾਣਾ ਚਾਹੀਦਾ ਨਾ ਪਿੱਛੇ, ਜੇ ਤੁਹਾਡੇ ਕੋਲ ਨਹੀਂ ਜਾਇਆ ਜਾਂਦਾ ਤੇ ਮਨਜੀਤ ਨੂੰ ਭੇਜ ਦਿੰਦੇ।
ਮਨਜੀਤ ਨੂੰ ਵੀ ਕਈ ਵਾਰ ਆਖਿਆ ਸੀ, ਇਹ ਨਹੀਂ ਜਾਂਦੀ, ਆਪਣੇ ਭੈਣ ਭਰਾਵਾਂ ਦੇ ਜਾਂਦੀ, ਉਹ ਉਧਰ ਨੂੰ ਤੁਰੀ ਰਹਿੰਦੀ ਆ, ਅੱਠ ਦਿਨ ਨਹੀਂ ਪੈਣ ਦਿੰਦੀ ਤੇ ਉਧਰ ਨੂੰ ਕਦੀ ਪੇਕੇ ਕਦੀ ਆਪਣੀਆਂ ਭੈਣਾਂ ਕੋ। ਮੈਂ ਉਹਦੇ ਵੱਲ ਦੀਪ ਵੱਲ ਤੇ ਧਿਆਨ ਹੀ ਨਹੀਂ ਕਰਦੀ ਜਾਣ ਦਾ।
ਕਿਉਂ ਨਹੀਂ ਕਰਦੇ? ਤੁਸੀਂ ਮੈਨੂੰ ਦੱਸਣਾ ਮਾੜਾ ਜਿਹਾ, ਮੈਂ ਆਪੇ ਭੇਜ ਦਿੰਦਾ ਉਹਨੂੰ।
ਪੁੱਤ ਤੈਨੂੰ ਤਾਂ ਅਸੀਂ ਦੱਸਿਆ ਹੀ ਨਹੀਂ, ਦੱਸਣਾ ਵੀ ਕਿੱਦਾਂ ਅਸੀਂ, ਜਦੋਂ ਤੇਰਾ ਫੋਨ ਆਉਂਦਾ ਕਿ ਨਹੀਂ ਉਦੋਂ ਅਸੀਂ ਭਾਵੇਂ ਆਪਣੇ ਆਪ ਕਹਿ ਦਈਏ ਵੀ ਸਾਡੀ ਵੀ ਗੱਲ ਕਰਾ ਦੇ, ਇਹਨੇ ਕਦੀ ਨਹੀਂ ਗੱਲ ਕਰਾਈ। ਜੇ ਅਸੀਂ ਕਿਤੇ ਦਵਾਈ ਲਈ ਪੈਸੇ ਮੰਗੀਏ ਨਾ ਤੇ ਤਾਂ ਨਹੀਂ ਇਹਨੇ ਸਾਨੂੰ ਕਦੀ ਦਿੱਤੇ, ਅਸੀਂ ਤੇ ਆਪਣਾ ਹੀ ਮਸਾਂ ਟਾਈਮ ਪਾਸ ਕਰਦੇ ਆ।
ਠੀਕ। ਮੈਂ ਤੁਹਾਡੇ ਨਾ ਦਵਾਈ ਦਵਾਰੀ ਵਾਸਤੇ ਪੈਸੇ ਵੱਖਰੇ ਭੇਜਦਾ ਰਿਹਾ ਵੀ ਉਹਨਾਂ ਨੂੰ ਦੇ ਦਿਓ।
ਨਾ ਪੁੱਤ ਸਾਨੂੰ ਕਦੀ ਇਹਨੇ ਪੈਸਾ ਨਹੀਂ ਦਿੱਤਾ।
ਇਹਨੇ ਨਹੀਂ ਸਾਨੂੰ ਕਦੀ ਪੈਸਾ ਵਿਖਾਲਿਆ।
ਮੈਂ ਤੇ ਮਹੀਨੇ ਬਾਅਦ ਤਨਖਾਹ ਮਿਲਦੀ, ਮਹੀਨੇ ਬਾਅਦ ਤੁਹਾਨੂੰ ਭੇਜੀ ਦੇ ਡੇਲੀ।
ਤੂੰ ਭਾਵੇਂ ਘਲਾਉਂਦਾ ਹੋਏ, ਸਾਨੂੰ ਤਾਂ ਕਦੀ ਇਹਨੇ ਪੈਸੇ ਵਿਖਾਲੇ ਹੀ ਨਹੀਂ।
ਕਿਉਂ ਦੱਸਦੇ ਨਹੀਂ ਇਹਨੇ ਦੱਸਿਆ ਨੀ ਤੁਹਾਨੂੰ?
ਨਾ ਦੱਸਿਆ ਹੀ ਨਹੀਂ ਕਦੀ ਪੈਸੇ ਆਏ ਆ ਚਾਹੇ ਚਾਹੇ ਨਹੀਂ ਆਏ, ਸਾਨੂੰ ਨਹੀਂ ਕਦੀ ਦੱਸਿਆ ਇਹਨੇ।
ਹਾਂਜੀ। ਮੈਂ ਤੇ ਮਹੀਨੇ ਬਾਅਦ ਹੀ ਪਾ ਦਿੰਦਾ, ਮੈਂ ਕਿਹਾ ਦੇ ਦਿਓ ਉਹਨਾਂ ਦਵਾਈ ਦਾਰੂ ਵਾਸਤੇ ਪੈਸੇ, ਮੈਂ ਤੇ ਡੇਲੀ ਭੇਜਦਾ ਰਿਹਾ।
ਪੁੱਛ ਲਓ ਉਦੋਂ ਹੀ ਹੈ ਨਹੀਂ ਹੈ ਨਹੀਂ ਕਰਦੀ ਆ। ਆ ਟੋਕੇ ਨੇ ਸਾਨੂੰ ਖਪਾ ਮਾਰਿਆ ਈ ਓ, ਹੁਣ ਹਾਰ ਕੇ ਦੋਜੀ ਕੋਲੋਂ ਪੈਸੇ ਫੜ ਕੇ ਲਿਆਂਦੇ ਆ।
ਅੱਛਾ, ਪੁੱਛਦਾ ਵਾਂ।
ਕੋਈ ਨਹੀਂ, ਹੱਥ ਮੂੰਹ ਧੋ ਤੇ ਮੈਂ ਤੇਰੇ ਲਈ ਚਾਹ ਬਣਾ ਕੇ ਲਿਆਉਣੀ ਆ।
ਠੀਕ ਆ। ਡੈਡੀ ਜੀ, ਮੰਮੀ ਨੇ ਦੱਸਿਆ ਮੈਨੂੰ ਵੀ ਖਰਚਾ ਨਹੀਂ ਮਿਲਦਾ ਰਿਹਾ ਪੂਰਾ, ਤੇ ਤੁਸੀਂ ਮੈਨੂੰ ਕਿਉਂ ਨਹੀਂ ਦੱਸਿਆ?
ਤੈਨੂੰ ਕੀ ਅਸੀਂ ਦੱਸਦੇ ਕਾਕਾ ਬਾਹਰ, ਪਤਾ ਕੀ ਆ, ਉੱਥੇ ਤੂੰ ਟੈਨਸ਼ਨ ਲੈਨੋ ਵੀ ਕੀ ਪਤਾ ਮੇਰੇ ਮਾਂ ਪਿਓ ਨੂੰ ਕੀ ਬੋਲਦੀ ਆ। ਅਸੀਂ ਫਿਰ ਆਪਣੇ ਇੱਥੇ ਦੁੱਧ ਦਿੰਦੀ ਚਾਰ ਲੀਟਰ ਮੱਝ, ਕੋਹ ਘਰ ਰੱਖ ਲਈਦਾ ਸੀ ਕਿਲੋ ਡੇਢ ਕਿਲੋ, ਕੋਹ ਦੇ ਆਈਦਾ ਸੀ, ਦਵਾਈ ਦਾਰੂ ਦਾ ਆਪਣਾ ਚਲਾਉਂਦੇ ਰਹੇ। ਇਹਨੇ ਸਾਨੂੰ ਨਹੀਂ ਕੋਈ ਪੈਸਾ ਦੇਣਾ। ਆ ਜਿੱਦਾਂ ਹੁਣ ਟੋਕਾ ਖਰਾਬ ਆ, ਇਹ ਵੀ ਮੈਂ ਆਪਣੇ ਕੋਲੋਂ ਲਾਵਾਂ ਤੇ ਫੇਰ ਆ ਜੇ ਅਸੀਂ ਕੋਈ ਬਿਮਾਰ ਹੋ ਗਏ ਦਵਾਈ ਲਿਆਉਣੀ ਪਈ।
ਨਹੀਂ, ਕੋਈ ਗੱਲਾਂ ਹੁੰਦੀਆਂ ਵਾ ਲੁਕਾ ਕੇ ਰੱਖਣ ਵਾਲੀਆਂ, ਇਹ ਗੱਲਾਂ ਲੁਕਾ ਰੱਖਣ ਵਾਲੀਆਂ? ਤੁਸੀਂ ਦੱਸਦੇ ਸਹੀ ਮੈਨੂੰ ਤੇ ਮੈਂ ਆਪੇ ਪੁੱਛਦਾ ਉਹਨਾਂ ਨੂੰ ਵੀ ਕਿਉਂ, ਕੀ ਗੱਲ ਆ, ਕਿਉਂ ਨਹੀਂ ਦੇਣ ਦੀ ਖਰਚਾ।
ਪਰ ਅਸੀਂ ਤਾਂ ਆਖਿਆ ਘਰ ਦੇ ਵਿੱਚ ਐਵੇਂ ਤੂੰ ਤੂੰ ਮੈਂ ਮੈਂ ਹੋਊਗੀ, ਕੀ ਫਾਇਦਾ, ਕੱਲੀ ਨੂੰਹ ਵਾ, ਲੈ ਅਸੀਂ ਬੋਲਦੇ ਚੰਗੇ ਨਹੀਂ ਲੱਗਦੇ, ਲੋਕਾਂ ਨੇ ਕਹਿਣਾ ਇਹਨਾਂ ਨੂੰ ਰੱਖਣੀ ਨਹੀਂ ਆਉਂਦੀ।
ਤੰਗੀਆਂ ਕੱਟਣੀਆਂ ਘਰ ਦੇ ਵਿੱਚ ਤੇ ਫਿਰ ਮੇਰਾ ਜਾਣ ਦਾ ਬਾਹਰ ਕੀ ਫਾਇਦਾ ਜੀ?
ਚੱਲ ਕੋਈ ਨਹੀਂ, ਹੁਣ ਤੂੰ ਆ ਗਿਆ ਨਾ, ਉਹਨੂੰ ਬਹਿ ਕੇ ਸਮਝਾਈ, ਖੱਪ ਪਾਉਣ ਦੀ ਲੋੜ ਕੋਈ ਨਹੀਂ ਗੀ। ਆਪਣਾ ਜਿੱਦਾਂ ਦਾ ਟਾਈਮ ਲੰਘਦਾ ਲੰਘਾਵਾਂਗੇ, ਕੋਈ ਗੱਲ ਨਹੀਂ ਗੀ, ਉੱਦਾਂ ਤੂੰ ਸਮਝਾ ਕੇ ਵੇਖ ਲਈ।
ਨਹੀਂ, ਕੋਈ ਗੱਲ ਨਹੀਂ, ਸਮਝਾ ਲਾਂਗਾ।
ਹਾਂ, ਮੈਂ ਰਹੀ ਦੂਜੀ ਗੱਲ, ਮੈਂ ਤੈਨੂੰ ਇੱਕ ਗੱਲ ਦੱਸ ਦਿੰਦਾ, ਸਾਨੂੰ ਨਹੀਂ ਇਹਦੇ 'ਤੇ ਕੋਈ ਯਕੀਨ ਵੀ ਇਹ ਦੀਪ ਨੂੰ ਮਿਲੂਗੀ।
ਕਿਉਂ ਨਹੀਂ ਮਿਲਣਾ ਦੀਪ ਨੂੰ ਇਹਨੇ?
ਪਤਾ ਕੀ ਆ, ਇੱਥੇ ਕੰਬਲ ਸੀ ਧੋਣ ਡਈ ਸੀ ਮਾਈ ਤੇਰੀ, ਉਹ ਧੋਂਦੀ ਧੋਂਦੀ ਕਹਿੰਦੀ ਵੀ ਇੱਦਾਂ ਦਾ ਦੀਪ ਨੂੰ ਵੀ ਇੱਕ ਕੰਬਲ ਲੈ ਦਈਏ। ਮੈਂ ਕਿਹਾ ਚੱਲ ਲੈ ਦਾਂਗੇ।
ਕਿਉਂ ਲੈ- ਦੀਪ ਨੂੰ ਲੈ ਕੇ ਦੇਣੇ?
ਉਹਨੂੰ ਹੁਣ ਵਿਚਾਰੀ ਨੂੰ ਅਸੀਂ ਲੈ ਕੇ ਦੇਣਾ, ਉਹਨੂੰ ਹੁਣ ਕਿੰਨੇ ਲੈ ਕੇ ਦੇਣਾ ਵਾ? ਇਹਨੇ ਉਹ ਕਪੱਤ ਰੱਖਿਆ ਘਰ ਦੇ ਵਿੱਚ ਜਿਹੜਾ ਯਾਦ ਕਰੇ।
ਕਿਉਂ ਨਹੀਂ ਲੈ ਕੇ ਦੇਣਾ ਦੀਪ ਨੂੰ? ਮਿਲਣਾ ਮਿਲਣਾ ਕਿਉਂ ਨਹੀਂ? ਇਹਦੀ ਕਿੱਦਾਂ ਜ਼ਰੂਰਤ ਹੋਊ ਵੀ ਨਹੀਂ ਮਿਲਣਾ?
ਇਹ ਤਾਂ ਹੁਣ ਤੂੰ ਬਹਿ ਕੇ ਸਮਝਾਈ ਨਾ ਇਹਨੂੰ।
ਕੋਈ ਨਹੀਂ, ਸਮਝਾ ਲੂੰਗਾ ਮੈਂ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ?
ਠੀਕ ਠਾਕ ਆ, ਤੂੰ ਸੁਣਾ ਕਿੱਥੋਂ ਆਈ ਹੈ?
ਠੀਕ ਠਾਕ ਆ। ਮੈਂ ਸ਼ਹਿਰ ਨੂੰ ਗਈ, ਜਰਾ ਕੁ ਕੰਮ ਸੀ।
ਅੱਛਾ।
ਹਾਂਜੀ।
ਹੋਰ ਸੁਣਾ ਜੀ, ਕੀ ਕਰਨ ਡਈ ਆ?
ਕੁਛ ਨਹੀਂ, ਬੈਠੀ ਆ। ਹੋਰ ਤੁਸੀਂ ਐਤਕੀ ਫੋਨ ਹੀ ਨਹੀਂ ਕਰਕੇ ਦੱਸਿਆ ਕਿ ਮੈਂ ਆ ਜਾਣਾ।
ਉਹ ਚਾਨ ਚੱਕ ਹੀ ਅੱਜ ਛੁੱਟੀ ਮਿਲ ਗਈ ਤੇ ਮੈਂ ਆ ਗਿਆ ਜੀ।
ਠੀਕ ਜੀ।
ਹੂੰ, ਹੋਰ ਸੁਣਾ?
ਬਸ ਵਧੀਆ। ਪੀਤਾ ਚਾਹ ਪਾਣੀ?
ਚਾਹ ਪਾਣੀ ਕੀ ਪੀਣਾ, ਮੈਨੂੰ ਹੁੰਦਾ ਹੀ ਟੈਨਸ਼ਨ ਚ ਪਾਤਾ ਇਹਨਾਂ ਨੇ ਵੀ, ਆਂਦੇ ਖਰਚਾ ਪਾਣੀ ਨੀ ਦਿੰਦੀ ਰਹੀ।
ਕਾਹਦੀ ਟੈਨਸ਼ਨ ਚ?
ਆਂਦੇ ਦੀਪ ਉਹਦੀ ਦੀਪ ਨੂੰ ਵੀ ਨਹੀਂ ਮਿਲਿਆ।
ਖਰਚਾ ਪਾਣੀ ਆ ਦੱਸ।
ਮੈਂ ਤੈਨੂੰ ਉਹਨਾਂ ਨੇ ਵੇਲਾ ਮਹੀਨੇ ਬਾਅਦ ਛੁੱਟੀ, ਉਹਨਾਂ ਦੇ ਦਵਾਈ ਦਾਰੂ ਵਾਸਤੇ ਤੈਨੂੰ ਪੈਸੇ ਪਾਉਂਦਾ ਰਿਹਾ ਵੱਖਰੇ ਵੀ ਉਹਨਾਂ ਨੂੰ ਦੇ ਦੀ।
ਆਉਂਦੇ ਤੁਹਾਡੇ ਕੰਨਾਂ 'ਚ ਸਾਰੀਆਂ ਗੱਲਾਂ ਚਾੜ ਦਿੱਤੀਆਂ ਵਾ, ਚਾਹ ਪਾਣੀ ਤਾਂ ਪੁੱਛਿਆ ਨਹੀਂ ਆ, ਸਾਰੀਆਂ ਗੱਲਾਂ ਚੁੱਕਣਾ ਦੇ ਦਿੱਤੀ ਹੋਣੀ ਵੀ ਏਦਾਂ ਏਦਾਂ ਕਰਦੀ ਰਹੀ।
ਉਹ ਆਂਦੇ ਵੀ ਆਉਂਦੇ ਆਂਦੇ ਕੋਈ ਸਾਨੂੰ ਪੈਸੇ ਦਿੰਦੇ, ਜੇ ਅਸੀਂ ਕਹਿੰਦੇ ਗੱਲ ਕਰਵਾ, ਗੱਲ ਨਹੀਂ ਕਰਵਾਉਂਦੀ।
ਮੰਮੀ ਤਾਂ ਆਪ ਘਰ ਨਹੀਂ ਹੁੰਦੀ ਤੇ ਗੱਲ ਕਿਹਦੇ ਨਾਲ ਕਰਵਾਉਣੀ ਹੁੰਦੀ ਸੀ? ਓਦਾਂ ਇਹਨਾਂ ਦੀ ਤੇ ਆਦਤ ਹੀ ਏਦਾਂ ਦੀ ਆ ਵੀ ਪੈਸੇ ਦੇਣ ਦੇ ਬਾਵਜੂਦ ਵੀ ਇਹਨਾਂ ਨੇ ਕਹਿਣਾ ਸਾਨੂੰ ਕਦੀ ਪੈਸੇ ਹੀ ਨਹੀਂ ਦਿੱਤੇ ਹੈਗੇ।
ਤੇ ਮੈਨੂੰ ਇਹ ਦੱਸ ਵੀ ਪਹਿਲਾਂ ਤੂੰ ਦੀਪ ਕੋਲ ਕਦੋਂ ਦੀ ਗਈ?
ਦੀਪ ਕੋ ਤੇ ਮੈਨੂੰ ਗਈ ਨੂੰ ਵਾਹਵਾ ਟਾਈਮ ਹੋ ਗਿਆ, ਹੁਣ ਮੈਂ ਆਖਣ ਡਈ ਚੱਲ ਤੁਸੀਂ ਆਉਣਾ ਤੇ ਫਿਰ ਮੈਂ ਤੁਹਾਡੇ ਨਾਲ ਹੀ ਚੱਲ ਜੂੰਗੀ, ਹੁਣ ਤੇ ਮੈਂ ਜਾਣਾ ਸੀ ਓਦਾਂ।
ਸਮਝਾ ਗਿਆ ਸੀ ਨਾ ਵੀ ਕੁੜੀ ਮਗਰ ਜ਼ਰੂਰੀ ਗੜਾ ਰੱਖਣਾ, ਤੇ ਬਾਕੀ ਤੇ ਪੇਕਿਆਂ ਨੂੰ ਆਪਣੇ ਚੰਗੀ ਭਲੀ ਤੁਰੀ ਰਹਿੰਦੀ ਤੇ ਉੱਧਰ ਜਾਣ ਦੀ ਕੀ ਗੱਲ ਸੀ ਤੈਨੂੰ, ਉੱਧਰ ਨਹੀਂ ਜਾ ਸਕਦੀ?
ਕੋਈ ਨਹੀਂ ਹੁਣ ਚੱਲ ਜਾਂਗੇ, ਹੁਣ ਕਿਹੜਾ ਜਾਣਾ ਨਹੀਂ ਹੈਗਾ। ਆਉਂਦੇ ਆ ਸਾਰੀ ਸੀ I D ਦੇ ਦਿੱਤੀ ਆ ਵੀ ਉੱਥੇ ਨਹੀਂ ਗਈ ਉੱਥੇ ਜਾਂਦੀ ਰਹੀ।
ਤੇ ਉਹਦੇ ਮਗਰ ਨੀ ਜਾਣਾ ਤੇ ਜਾਣਾ ਕਿਹਦੇ ਮਗਰ ਦੱਸ?
ਕੋਈ ਨਹੀਂ ਚੱਲ ਜਾਂਗੇ।
ਦਿਓ ਮੇਰੇ ਲੀੜੇ ਕੱਪੜੇ, ਮੈਂ ਨਹਾਲਾਂ, ਉਹਦਾ ਮੂਡ ਮੇਰਾ ਖਰਾਬ ਕਰਤਾ।
ਦਿੰਨੇ ਆ ਚਲੋ। ਆਉਂਦਿਆਂ ਮੂਡ ਮੈਂ ਖਰਾਬ ਕੀਤਾ, ਤੁਹਾਡੀ ਮਾਂ ਨੇ ਕੀਤਾ ਜਿਹਨੇ ਤੁਹਾਡੇ ਆਉਂਦਿਆਂ ਕੰਨ ਭਰਤੇ ਕਿ ਤੁਹਾਡੀ ਮਾਂ ਨੂੰ ਨਹੀਂ ਦੀਦਾ ਵੀ ਅਜੇ ਤਾਂ ਚਾਹ ਪਾਣੀ ਵੀ ਨਹੀਂ ਪੀਤਾ ਤੇ ਉਹਨੂੰ ਆਉਂਦਿਆਂ ਚੁੱਕਣਾ ਦੇਣ ਡਿਆ ਪਈ ਆ। ਇਹਦਾ ਇਰਾਦਾ ਹੋਣਾ ਆ ਗਿਆ ਬਸ ਹੁਣ ਘਰ, ਉੱਥੇ ਦਾ ਤਾਂ ਕਲੇਸ਼ ਇੱਥੇ ਪਾ ਲਏ ਕਿ ਹੁਣ ਇਹਨੂੰ ਕੰਮ ਕਿਹੜਾ ਕੋਈ ਹੈਗਾ ਵਾ, ਇਹਨੇ ਦੀਵਾਲੀ ਥੋੜਾ ਸਾਡੀ ਚੰਗੀ ਲੰਘਣ ਦੇਣੀ ਆ। ਮੇਰੀ ਗੱਲ ਸੁਣੋ, ਤੁਸੀਂ ਕੀ ਆਉਂਦਿਆਂ ਉਹਨਾਂ ਨੂੰ ਚੁੱਕਣਾ ਦੇ ਦਿੱਤੀ ਆ ਵੀ ਮੈਨੂੰ ਦਵਾਈ ਦਵਾ ਦਾਰੂ ਵਾਸਤੇ ਪੈਸੇ ਨਹੀਂ ਦਿੰਦੀ ਰਹੀ ਹੈਗੀ, ਦੀਪ ਕੋਲ ਨਹੀਂ ਜਾਂਦੀ ਰਹੀ ਹੈਗੀ। ਇਹ ਕਿੱਦਾਂ ਦੀ ਗੱਲ, ਉਹਨੂੰ ਚਾਹ ਪਾਣੀ ਤੇ ਪੀ ਲੈਣ ਦਿੰਦੀ, ਉਹਨੇ ਗੋੜੇ ਗੋੜੇ ਮੇਰੀ ਸੇਵਾ ਕਰ ਦਿੱਤੀ ਆ। ਜਿੱਦਣ ਡੈਡੀ ਨੇ ਪੈਸੇ ਮੇਰੇ ਕੋਲ ਮੰਗੇ ਸੀ ਵੀ ਦਵਾਈ ਲਿਆਉਣੀ ਆ, ਉਦੋਂ ਮੈਨੂੰ ਮੈਂ ਦਿੱਤਾ ਨਹੀਂ ਸੌ ਰੁਪਏ ਵੀ ਲੈ ਡੈਡੀ ਦਵਾਈ ਲੈ ਕੇ ਆ, ਤੁਸੀਂ ਫੇਰ ਵੀ ਕਹਿ ਦਿੰਦੇ ਆ।
ਜਾ ਨੀ ਜਾ ਕਿਤੇ ਸ਼ਰਮ ਕਰ ਥੋੜੀ ਜੀ, ਸੌ ਰੁਪਈਆ ਵੀ ਕੋਈ ਚੀਜ਼ ਵਾ? ਕੌਣ ਨਿਆਣੇ ਨੂੰ ਨੀ ਅੱਜ ਕੱਲ ਕੋਈ ਖਾਣ ਨੂੰ ਲੈ ਕੇ ਦਿੰਦਾ ਸੌ ਰੁਪਈਏ ਦਾ? ਉਹ ਵੀ ਹੱਟੀ ਵਾਲੇ ਆਂਦੇ ਇਹਦਾ ਨਹੀਂ ਆਉਂਦਾ। ਕਾਹਦੀਆਂ ਗੱਲਾਂ ਕਰਦੀ ਆ ਤੂੰ? ਕਿਹੜੇ ਸਾਨੂੰ ਪੈਸੇ ਦਿੰਦੀ ਰਹੀ ਆ? ਅਸੀਂ ਤੇ ਆਪਣੇ ਦੁੱਧ ਦੇ ਸਿਰੋਂ ਝੱਟ ਲੰਘਾਉਂਦੇ ਰਹੇ ਆ, ਸਾਨੂੰ ਤੇ ਇੱਕ ਦਿਨ ਵੀ ਨੀ ਪੈਸਾ ਦਿੱਤਾ। ਉਹ ਆਂਦਾ ਮੈਂ ਤੁਹਾਡੇ ਲੱਗ ਦਸ ਹਜ਼ਾਰ ਰੁਪਈਆ ਮਹੀਨੇ ਦਾ ਘਲਾਉਂਦਾ ਰਿਹਾ, ਕਿੱਦਣ ਦਿੱਤੇ ਸੀ ਤੁਹਾਨੂੰ ਗਿਣ ਕੇ?
ਤੇ ਮੰਮੀ ਜਦ ਮੈਂ ਤੁਹਾਨੂੰ ਦਸ ਨਹੀਂ ਦਿੰਦੀ ਰਹੀ, ਉਹ ਬਾਕੀ ਮੈਂ ਘਰ ਦਾ ਖਰਚਾ ਨਹੀਂ ਚਲਾਉਂਦੀ ਰਹੀ, ਦਸ ਕਿਹੜਾ ਮੈਂ ਇੱਥੇ ਵਰੀਆਂ ਬਣਾ ਬਣਾ ਕੇ ਆਪਣੇ ਲਈ ਬੈਠੀ ਸੀ, ਤੁਹਾਡੇ ਵੀ ਨਾਲ ਹੀ ਖਰਚੇ ਕਰਦੀ ਰਹੀ ਆ।
ਸਾਡਾ ਕਾਹਦਾ ਖਰਚਾ ਸੀ? ਅਸੀਂ ਤਾਂ ਰੋਟੀ ਦੇ ਕੋ ਮੰਜਾਰੇ ਇੱਕ ਅੱਧੀ ਰੋਟੀ ਖਾਈ ਦੀ ਆ, ਕਾਹਦਾ ਸਾਡਾ ਖਰਚਾ?
ਸੋ
ਅਸੀਂ ਕਿਹੜਾ ਉੱਥੇ ਸੈਰ ਕਰਨ ਜਾਣ ਡਏ ਸੀ ਸ਼ਹਿਰਾਂ ਦੇ ਵਿੱਚ ਵੀ?
ਸੈਰ ਕਰਨ ਤੇ ਮੈਂ ਹੀ ਸੈਰ ਕਰਨ ਤੁਰੀ ਫਿਰਦੀ ਰਹਿੰਦੀ ਆ। ਤੁਸੀਂ
ਤੇ ਤੀਜੇ ਦਿਨ ਤੇ ਤੂੰ ਪਰਸ ਪਾਇਆ ਹੁੰਦਾ ਵਾ, ਪਤਾ ਨੀ ਕਿੱਥੇ ਜਾਨੀ ਤੇ ਕਿੱਥੇ ਨਹੀਂ ਹਨ, ਤੇ ਉਹ ਵੀ ਨੀ ਦੱਸਦੀ ਤੂੰ।
ਹੋਰ ਤੁਹਾਨੂੰ ਮੈਂ ਕਿੱਦਾਂ ਤੁਹਾਨੂੰ ਦੱਸ ਕੇ ਤੇ ਜਾਨੀ ਆ ਜਿੱਥੇ ਜਾਨੀ ਹੈਗੀ, ਓਦਾਂ ਹੀ ਤੁਸੀਂ ਨਾ ਦੀਵਾਲੀ ਆਈ ਨਾ ਉਹ ਆਇਆ ਵਾ, ਤੁਸੀਂ ਲੜਾਈ ਘਰ ਪਾਉਣੀ ਪਾਉਣੀ ਆ, ਠੀਕ ਆ ਨਾ? ਗੱਲ ਇਹ ਵੀ ਤੁਹਾਡੀ ਕੁੜੀ ਦੇ ਘਰ ਕਲੇਸ਼ ਪਿਆ ਤੇ ਤੁਹਾਡਾ ਇਰਾਦਾ ਇੱਥੇ ਕਿਉਂ ਨਹੀਂ ਪੈਂਦਾ ਕਲੇਸ਼, ਇਹੋ ਗੱਲ ਹੀ ਆ ਨਾ।
ਕੁੜੀ ਦੀ ਤਾਂ ਖੇਤ ਪਹਿਲੋਂ ਖਾਣੀ ਆ, ਮੇਰੀ ਕੁੜੀ ਦੀ ਤਾਂ ਤੁਹਾਨੂੰ ਗੱਲ ਰੜਕਦੀ ਆ, ਜੇ ਉਹ ਚੰਗੀ ਵੀ ਕਹਿ ਦੇ ਮਾੜੀ ਕਹਿ ਦੇ ਤਾਂ ਵੀ ਰੜਕਦੀ ਆ। ਤੁਹਾਨੂੰ ਤਾਂ ਪਤਾ ਨੀ ਕੀ ਦੀਪ ਦਾ ਹਿੱਕ ਤੇ ਤੁਹਾਡੀ ਤੇ ਸੱਪ ਲੇਟਦਾ, ਜਰੀ ਕੁ ਜੇ ਅਸੀਂ ਆਨੇ ਕੋਈ ਆ ਦੀਪ ਨੂੰ ਚੀਜ਼ ਦੇ ਦਈਏ, ਉਹ ਵੀ ਤੇਰੀ ਹਿੱਕ ਤੇ ਸੱਪ ਹੀ ਲੇਟਦਾ ਕੜੀ ਮੁੜ ਮੈਂ ਦੀਪ ਦੀਪ ਤੂੰ ਆਨੀ ਲਾਈ ਹੁੰਦੀ ਆ।
ਤੇ ਮੇਰੀ ਤੇ ਮੰਮੀ ਮੇਰੀ ਗੱਲ ਸੁਣੋ, ਇੱਕ ਤੇ ਸੱਪ ਮੇਰੀ ਤੇ ਤਾਂ ਹੀ ਲੇਟਦਾ ਵਾ ਨਾ, ਹੁਣ ਤੂੰ ਉਹਨੂੰ ਦੇ ਦਿੱਤੇ ਨਾ ਆਉਂਦਿਆਂ ਚੁੱਕਣਾ ਦਸ ਹਜ਼ਾਰ ਰੁਪਈਆ, ਜੇ ਮੰਨ ਹੁਣ ਉਹ ਤੁਹਾਨੂੰ ਮੈਂ ਪੈਸੇ ਦੇਈ ਜਾਂਦੀ ਤੇ ਤੁਸੀਂ ਉਹ ਵੀ ਤੇ ਦੀਪ ਨੂੰ ਬਚਾਉਣੇ ਸੀ, ਉਹ ਕਿਹੜੇ ਇੱਥੇ ਰੱਖਣੇ ਸੀ? ਮੈਂ ਕਿਹੜੇ ਕਿਤੇ ਲੈ ਗਈ ਜਾਂ ਪਿੱਛੇ ਰਹੀ, ਉੱਥੇ ਬੈਂਕ 'ਚ ਜਮ੍ਹਾਂ ਕਰਾਏ ਆ, ਹੁਣ ਘਰ ਦੀ ਤਿਆਰੀ ਕਰਾਉਣੀ ਆ।
ਸਾਂਭ ਕੇ ਵਰਤਿਆ।
ਜਿੱਦਣ ਘਰ ਲਿਆ ਕੇ ਤਿਆਰੀ ਕਰਾਏਂਗੀ ਨਾ, ਉਦਣ ਹੀ ਵੇਖਾਂਗੇ।
ਮੈਂ ਕਿਹਾ ਵੇਖ ਲਈ, ਤੇਰੇ ਸਾਹਮਣੇ ਹੀ ਆ ਤੂੰ।
ਆਹੋ, ਪਿੱਛਾ ਪੂਰਦੀ ਰਹਿਨੀ ਆ ਤੂੰ ਸਾਰੀ ਦਿਹਾੜੀ ਉੱਥੇ।
ਹਾਂ, ਏਦਾਂ ਹੀ ਆ।
ਆਹੋ, ਪਤਾ ਮੈਨੂੰ ਜਿੰਨਾ ਕਿ ਤੂੰ ਘਰ ਬਣਾਉਣਾ ਵਾ ਤੇ ਘਰ ਬਣਾਉਣ ਡਈ ਆ।
ਆਹੋ, ਹੁਣ ਤੂੰ ਕਲੇਸ਼ ਪਾਉਣਾ ਨਾ, ਹੁਣ ਪੈਣਾ ਹੀ ਪੈਣਾ ਸਾਡੇ ਘਰ। ਚੰਗਾ, ਹੁਣ ਤੈਨੂੰ ਕੋਈ ਗੱਲ ਨਹੀਂ ਆਂਦੀ।
ਜਾ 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 ਕੇ ਕੰਮ ਕਰ, ਕਲਾ ਨੇ ਇੱਥੇ ਪਾਈ ਆ ਤੂੰ ਹੋਰ ਹੀ। ਤੈਨੂੰ ਦੀ ਵੀ ਚੰਗੀ ਮਾੜੀ ਲੱਗਦੀ ਵਿਚਾਰੀ।
ਬੱਲੇ, ਅੱਜ ਤੇ ਲੱਗ ਗਈਆਂ ਮੌਜਾਂ। ਅੱਜ ਤੇ ਸਾਨੂੰ ਵੀ ਨੀ ਰਿੰਨਣ ਤੇ ਕੁਛ ਲੋੜ, ਸਾਗ ਹੀ ਖਾਵਾਂਗੇ।
ਤੇ ਫਿਰ ਕੀ ਨਾ ਬਣਾਇਓ ਕਿ ਬਹਿ ਜਾਓ, ਕੀ ਕਰਦੇ ਆਇਓ?
ਪਾਵਾਂ ਹਿੱਸਾ ਵਿੱਚ? ਚੁ ਕਰਨਾ ਕੀ ਆ, ਹੈ ਹੋਈ ਕੰਮ ਧੰਦਾ ਹੀ ਕੇ।
ਪਾ ਲਓ ਪਾ ਲਓ। ਕਿੰਨੇ ਦਿਨਾਂ ਦਾ ਜੀ ਕਰਨ ਡਿਆ ਸੀ, ਦਾਲਾਂ ਸਬਜ਼ੀਆਂ ਨੂੰ ਵੀ ਕਿਹੜਾ ਦਿਲ ਕਰਦਾ ਵਾ।
ਹੂੰ।
ਤੇ ਭਾਈ ਆਇਆ ਸੀ, ਮੈਂ ਕਿਹਾ ਚੱਲ ਲੈ ਹੀ ਲੈਨੇ ਆ। ਬੀਜਿਆ ਤੇ ਆਪਣਾ ਵੀ ਆ, ਪਰ ਅਜੇ ਜ਼ਿਆਦਾ ਹੀ ਛੋਟਾ ਵਾ।
ਤੇ ਇਹ ਕਿੱਥੋਂ ਲਿਆਂਦਾ ਈ?
ਇਹ ਮੁੱਲ ਹੀ ਲਿਆ ਵਾ।
ਤੇ ਫਿਰ ਰਹਿਣ ਦਾ ਹਿੱਸਾ ਪਾਉਣ ਨੂੰ?
ਹਾਏ ਹਾਏ, ਕੋਈ ਗੱਲ ਨਹੀਂ, ਮੁੱਲ ਦਾਲ ਸਬਜ਼ੀ ਨਹੀਂ ਲਈਦੀ।
ਹੱਸਣ ਡਈ ਆ।
ਦਾਲ ਸਬਜ਼ੀ ਤੇ ਮੁੱਲ ਲੈ ਕੇ ਬਣਾਈ ਦੀ ਆ, ਉਹ ਚ ਹਿੱਸੇ ਨਹੀਂ ਪਾਈਦੇ।
ਆਹੋ, ਉਹ ਤੇ ਹੈ ਵਾ। ਨਹੀਂ, ਉਹ ਤੇ ਚੱਲ ਕਹਿ ਦਈਦਾ ਵਾ ਵੀ ਕਿਸੇ ਵੇਲੇ ਤੇ ਆ ਤੇ ਸਗਾਤ ਹੀ ਹੋ ਜਾਂਦੀ ਵੇਖ ਕੇ, ਪਾਣੀ ਆ ਜਾਂਦਾ ਮੂੰਹ ਚੋਂ ਸਾਗ ਵੱਲ ਵੇਖ ਕੇ।
ਆਹੋ, ਇਹ ਜਦੋਂ ਹੁਣ ਨਵਾਂ ਨਵਾਂ ਉਦੋਂ ਬਥੇਰਾ ਜੀ ਕਰਨਾ ਵਾ, ਜਦੋਂ ਜ਼ਿਆਦਾ ਹੋ ਗਿਆ ਫੇਰ ਹੀ ਨਿਆਣੇ ਹੀ ਕਹਿਣ ਡੈ ਪੈਂਦੇ ਆ ਵੀ ਰੋਜ਼ ਦਿਹਾੜੀ ਸਾਗ।
ਹੂੰ। ਆਹੋ। ਪ੍ਰੀਤ, ਚੰਗੀ ਤਰ੍ਹਾਂ ਚੁਗਣਾ ਪੈਣਾ, ਮਿੱਟੀ ਬਹੁਤ ਹੀ ਉਹ।
ਆਹੋ, ਕੋਈ ਨੀ, ਉਹ ਮੋਟਰ ਚੱਲਣ ਡਈ, ਮੈਂ ਧੋ ਲੈਣਾ ਖੁੱਲੇ ਪਾਣੀ 'ਚ।
ਹੋਰ ਸੁਣਾ ਤੂੰ।
ਹੋਰ ਠੀਕ ਆ, ਕੀ ਕਰਨ ਡਈ ਦੀਪ?
ਦੀਪ ਨੇ ਕੀ ਕਰਨਾ ਈ ਉਹ ਉਹ ਨਾ ਪੱਖਾ ਛੱਡ ਲੈਂਦੀ ਓ, ਮੌਸਮ ਦਾ ਤੇ ਤੈਨੂੰ ਪਤਾ ਹੀ ਆ ਹੁਣ ਫਰਕ ਪਿਆ ਵਾ।
ਹੂੰ।
ਤੇ ਸੂੰ ਸੂੰ ਡਈ ਉਹ ਕਰਨ, ਤੇ ਮੈਂ ਕਿਹਾ ਚੱਲ ਦਵਾਈ ਲੈ ਆ ਜਾ ਕੇ।
ਨਹੀਂ, ਹੁਣ ਪੱਖਾ ਲਾਉਣ ਦੇ ਦਿਨ ਹੈ ਹੀ ਨਹੀਂ ਆ, ਤੇ ਆ ਜਿਹੜੇ ਮੀਂਹ ਪਏ ਆ ਨਾ, ਇਹਨਾਂ ਦੇ ਨਾਲ ਮੌਸਮ ਇੱਕ ਇੱਕਦਮ ਚੇਂਜ ਹੋ ਗਿਆ, ਰਾਤ ਨੂੰ ਠੰਡ ਲੱਗਦੀ ਆ ਮਨੇਰ ਸਾਰ ਜੇ। ਦਵਿੰਦਰ ਕੀ ਕਰਨ ਡਈ ਆ?
ਮੇਰੀ ਗੱਲ ਦਵਿੰਦਰ ਦਾ ਵੀ ਸੁਣ ਲਾ।
ਹੂੰ।
ਤੂੰ ਤੇ ਹੁਣ ਕਰਤੀ ਉਦਣ ਦੀ ਤੇਰਵੀਂ ਉਹਦੀ, ਜਰਾ ਠਿੰਬਰ ਗਈ ਆ।
ਅੱਛਾ। ਹੂੰ।
ਹੁਣ ਗਵਾਂਢਣ ਨਾਲ ਚੁੰਝਾ ਡਾ ਕੇ ਬੈਠੀ ਰਹਿੰਦੀ ਆ।
ਅੱਛਾ, ਨਾਲ ਦੇ ਘਰ?
ਆਹੋ।
ਅਹੇ ਉਧਰ ਵੀ ਚਲ ਜਾਂਦੀ ਏ।
ਤੇ ਕਿ ਜਾਣ ਨੂੰ ਕੀ ਆ, ਹੁਣ ਜੇ ਧੀ ਪੁੱਤ ਦਾ ਝਾਕਾ ਹੀ ਨਹੁੰ ਧੀ ਦਾ ਖੁੱਲ ਜੇ ਤੇ ਫਿਰ ਜਿੱਥੇ ਨਹੁੰ ਧੀ ਮਰਜੀ ਜਾਵੇ।
ਉਹ ਕਿਹੜੀ ਆਪਣੇ ਘਰਾਂ ਦੇ ਵਿੱਚ ਕਦੀ ਆਈ ਗਈ ਆ?
ਫਿਰ
ਉਹਨਾਂ ਦੇ ਨਹੁੰ ਵੇਖਿਆ ਕਦੀ, ਗੇਟ ਤੱਕ ਵੀ ਵੇਖੀ ਆ?
ਤੇ ਫਿਰ ਸਮਝ ਕਿਹਨੂੰ ਚਾਹੀਦੀ ਆ, ਆਪਣੇ ਦਿਮਾਗ ਨੂੰ ਸੋਚੋ। ਆ ਵੇਖ ਵੇਖ ਕੇ ਲੋਕ ਸਿਆਣੇ ਹੋ ਜਾਂਦੇ ਆ, ਇਹਨੂੰ ਤਾਂ ਪਤਾ ਨਹੀਂ ਸਿਆਣਪ ਹੈ ਹੀ ਨਹੀਂ ਕਿਤੇ ਵੀ।
ਉਹੀ ਗੱਲ, ਓਦਾਂ ਹੀ ਨਹੀਂ ਚੰਗੇ ਲੱਗੀਦਾ ਜਿੱਧਰ ਆਉਣ ਜਾਣ ਨਾ ਹੋਵੇ।
ਜੇ ਤੂੰ ਮਾੜਾ ਮੋਟਾ ਸਮਝਾਉਂਦੀ ਸੀ ਤੇ ਤੇਰੇ ਨਾਲ ਔਖੀ ਹੋ ਗਈ ਵੀ ਹਾਏ ਉਹ ਆ ਤੇ ਜੇ ਆ।
ਵੇਖੋ, ਸਿੱਧੀ ਸਿੱਧੀ ਗੱਲ ਆ, ਜੇ ਤੇ ਮੈਂ ਉਹਦੇ ਨਾਲ ਰਲ ਜਾ, ਚਾਰ ਦੀਪ ਦੀਆਂ ਉਹ ਕਰੇ, ਚਾਰ ਮੈਂ ਕਰਾਂ, ਫੇਰ ਤੇ ਮੈਂ ਉਹਨੂੰ ਬੜੀ ਚੰਗੀ ਲੱਗਣਾ ਵਾ।
ਹਾਂ, ਬਸ ਬੜੀ ਚੰਗੀ ਲੱਗਣਾ।
ਹੁਣ ਮੇਰੇ ਨਾਲ ਉਹਦੀ ਦਾਲ ਨਹੀਂ ਗਲਦੀ ਕਿ ਮੈਨੂੰ ਚੁਗਲੀ ਚਕਾਰੀ ਦੀ ਆਦਤ ਨਹੀਂ ਆ।
ਹੂੰ ਹੂੰ।
ਮੇਰੇ ਲਾਗੇ ਘੱਟ ਹੀ ਆਉਂਦੀ ਹੁੰਦੀ, ਮੇਰੇ ਲਾਗੇ ਉਦੋਂ ਹੀ ਆਉਣਾ ਉਹਨੇ ਜਦੋਂ ਦੀਪ ਦੀ ਕੋਈ ਗੱਲਬਾਤ ਕਰਨੀ ਵੱਧ ਘੱਟ।
ਨਹੀਂ ਵੱਧ ਘੱਟ ਤੇ ਫਿਰ ਹੁਣ ਆਂਦੇ ਹੁੰਦੇ ਵੀ ਨਹੀਂ ਹੁੰਦੀ, ਤੇ ਪਰ ਇਹ ਵਾ ਵੀ ਹੁਣ ਦਿਮਾਗੋਂ ਸੋਚਣਾ ਚਾਹੀਦਾ ਕਿੰਨੀਆਂ ਕੁ ਨੌਵਾਂ ਧੀਆਂ ਆਉਂਦੀਆਂ ਜਿਹੜੇ ਤੁਸੀਂ ਜਾ ਜਾ ਬਹਿੰਦੀਆਂ ਹੀ ਉੱਥੇ।
ਹਾਂ, ਮੈਨੂੰ ਤੇ ਉਦਣ ਮਾਸੀ ਦੇ ਹੁੰਦਿਆਂ ਇਹਨੇ ਇਹੋ ਜਿਹੀ ਹੌਲੀ ਕੀਤਾ ਵੀ ਨਾ ਸਾਡੇ ਘਰ ਤੂੰ ਆਈ ਨਾ ਅਸੀਂ ਆਉਂਦੇ ਆ, ਵੀ ਸੱਚੀ ਮੈਨੂੰ ਉਹਦੇ ਹੁੰਦਿਆਂ ਇੰਨੀ ਸ਼ਰਮ ਜਿਹੀ ਆਈ ਨਾ ਵੀ ਬੈਠਾ ਖਲੋਤਾ ਹੀ ਵੇਖ ਲਾ, ਤੁਹਾਡੇ ਹੁੰਦਿਆਂ ਦੀ ਗੱਲ ਵਾ।
ਹਾਏ ਨਹੀਂ ਹੁੰਦਿਆਂ ਦੀ ਤੇ ਗੱਲ ਤੇ ਤੂੰ ਦਿਲ ਲੈ ਲਾ ਕੇ ਬੈਠੀ ਆਂ ਗੱਲਾਂ।
ਆਏ ਹਾਏ, ਨਹੀਂ ਦਿਲ ਤੇ ਤੇ ਨਹੀਂ ਲਾਈਆਂ, ਪਰ ਫਿਰ ਵੀ ਝਾਕਾ ਜਿਹਾ ਆਉਂਦਾ ਵਾ ਐ।
ਉਹ ਨਹੀਂ ਕੁਛ ਨਹੀਂ ਹੁੰਦਾ ਇਹੋ ਜਿਹਾ ਨਾ ਸੋਚ, ਮਾਸੀ ਵੀ ਤੈਨੂੰ ਪਤਾ ਹੀ ਆ, ਕੋਈ ਨਹੀਂ ਮਾਸੀ ਕਿਹੜੀ ਬਗਾਨੀ ਆ, ਪਤਾ ਹੀ ਆ ਵਾਧਾ ਘਾਟਾ ਹੋ ਜਾਂਦਾ ਹੁੰਦਾ ਏਦਾਂ।
ਹੂੰ। ਉਹ ਤੇ ਆਪ ਗਾੜਾ ਖੱਪ ਕੇ ਗਈ ਮਾਸੀ ਤੇ।
ਖੱਪ ਕੇ ਗਈ ਹੋਰ ਵਿਚਾਰੀ ਬਥੇਰਾ ਖਪੀ ਆ ਕੇ, ਤੇ ਹੁਣ ਇਹਨੂੰ ਕੌਣ ਸਮਝਾਵੇ, ਸਮਝਾਉਣ ਵਾਲਾ ਤੇ ਹੁਣ ਰਹਿ ਹੀ ਨਹੀਂ ਗਿਆ ਕੋਈ ਲੱਲ।
ਹੂੰ। ਕਈਆਂ ਦਾ ਹਿਸਾਬ ਕਿਤਾਬ ਹੀ ਏਦਾਂ ਦਾ ਹੋ ਜਾਂਦਾ ਵਾ। ਚਲੋ, ਜੋਬਨ ਨੂੰ ਨੀ ਵਾਹਵਾ ਦਿਨਾਂ ਦਾ ਦਿਖਣ ਡਿਆ।
ਜੋ ਬੰਦਾ ਦੋਸਤ ਲੈ ਗਿਆ ਕੰਪੈਨ ਤੇ, ਉਹ ਕਹਿੰਦਾ ਵੀ ਚੱਲ ਮੇਰੇ ਨਾਲ।
ਲੈ ਹੁਣ ਆਹ ਸੀਜ਼ਨ ਆ ਨਾ ਉਹਨਾਂ ਦਾ, ਚੱਲ ਚੰਗਾ ਇੱਥੇ ਵੀ ਕੀ ਕਰਨਾ।
ਆ ਗਈ ਆ? ਲੈ ਮੂੰਹ ਵੇਖ ਕਿੱਦਾਂ ਫਲਾਇਆ ਈ ਇਹਨੇ ਭਗਾਨੇ ਵਾਂਗੂ।
ਮੇਰੇ ਲਾਗੇ ਬੈਠੀ ਵੇਖ ਕੇ ਹੋਰ ਫੁਲਾ ਲੈਣਾ।
ਤੇ ਕੀ ਗੱਲ ਹੋਣਾ, ਹੁਣ ਅਸੀਂ ਇੱਥੇ ਬਹਿਣਾ ਵੀ ਨਹੀਂ ਆ, ਹੁਣ ਇਹਨਾਂ ਦੀ ਸਾਰੀਆਂ ਮੰਨੀ ਜਾਈਏ। ਮੰਨ ਮੰਨ ਕੇ ਵੇਖ ਲਈਆਂ ਪ੍ਰੀਤ, ਉਹ ਗੱਲ ਵੀ ਤੋੜਨ ਵਾਲੇ ਸਾਰੇ ਆ ਤੇ ਜੋੜਨ ਵਾਲਾ ਕੋਈ ਵੀ ਨਹੀਂ ਆ।
ਹੂੰ। ਉਹੀ ਗੱਲ ਨਾ।
ਤੇ ਕੰਧ ਹੈਗੀ ਵਿਹੜਾ ਤੇ ਇੱਕ ਹੀ ਆ ਨਾ। ਦਿਮਾਗ ਇਹਨਾਂ ਦੇ ਮੋਟੇ ਏਡੇ, ਖਾ ਖਾ ਰੋਟੀਆਂ ਤੇ ਸੋਚਣਾ ਕੁਛ ਨਹੀਂ ਆ।
ਵੇਖਾਂ ਮਾਂ ਆਪ ਦਵਾਈ ਲੈਣ ਉੱਜਣ ਗਈ ਆ, ਆ ਸੁਸਰ ਨੂੰ ਪਾ ਗਈ ਆ ਵੀ ਤੂੰ ਸੁੱਤਾ ਰਹਿ। ਇਹਨੂੰ ਇੰਨਾ ਨਹੀਂ ਪਤਾ ਵੀ ਮਾੜਾ ਮੋਟਾ ਆਪਣੀ ਚਾਚੀ ਲਾਗੋ ਕਿਤੇ ਹੱਥ ਬੜੱਥੀ ਪਵਾ ਦਾਂ। ਹੈ ਨੀ ਉੱਠ ਤਾਂ। ਨਹੀਂ ਤੈਨੂੰ ਨਹੀਂ ਪਤਾ ਦਿਨ ਕਿੱਥੇ ਚੜਿਆ ਵਾ? ਹੈ ਤੈਨੂੰ ਤਾਂ ਮਾਂ ਨੇ ਤੇ ਤੈਨੂੰ ਅਕਲ ਦੇਣੀ ਨਹੀਂ ਆ, ਜੇ ਚਾਚੀ ਦਿੰਦੀ ਉਹ ਤੁਹਾਨੂੰ ਮਾੜੀ ਲੱਗਦੀ ਆ। ਕੰਬਲ ਚੁੱਕ ਤਹਿ ਲਾ ਤੇ ਝਾੜੂ ਲਾ ਲਾ, ਉੱਠ ਜਾ ਉੱਠ ਜਾ।
ਚਾਚੀ ਸੌ ਲੈਣ ਦੋ, ਅੱਜ ਸੰਡੇ ਹੀ ਆ।
ਸੰਡੇ ਆ ਤੇ ਸਾਰਾ ਦਿਨ ਸੁੱਤੀ ਰਹੇਂਗੀ? ਸਹੁਰਿਆਂ ਦੇ ਘਰ ਸੌਂ ਕੇ ਵੇਖੀ, ਬੁੱਤੇ ਅੱਗ ਪਾ ਦਿੰਦੀਆਂ ਅਗਲੀਆਂ ਸੱਸਾਂ। ਲਾ ਕੇ ਨਾ ਅੰਦਰ ਆ ਦੇ, ਰੋ ਨਾ, ਰੋਣਾ ਇੱਕ ਬੜਾ ਆਉਂਦਾ ਮਾਂ ਵਾਂਗੂ ਤੈਨੂੰ। ਰੋਣਾ ਹੀ ਸਿੱਖਿਆ, ਹੋਰ ਤਾਂ ਕੁਛ ਨੇ ਸਿਖਾਇਆ ਨਹੀਂ ਆ।
ਕਿਉਂ ਕਿੱਲਣ ਡਈ ਇੰਨਾ?
ਨਹੀਂ
ਬਾਹਰੋਂ ਤੂੰ ਆ ਗਈ ਚੰਗੀ ਭਲੀ ਗੱਲਾਂ ਬਾਤਾਂ ਕਰਦੀ, ਉੱਥੇ ਤੂੰ ਹੱਸਣ ਡਈ ਮਾਰ ਕਿਤੇ ਤੇ ਇੱਥੇ ਕੁੜੀ ਨੂੰ ਡਹਿ ਪਈ ਆ।
ਨਹੀਂ ਤੈਨੂੰ ਪਤਾ ਮੈਂ ਗੱਲਾਂ ਬਾਤਾਂ ਕਰਦੀ ਆਂ, ਮੈਂ ਤੇ ਉਹਦੇ ਕੋਲ ਪੈਸੇ ਲੈਣੇ ਸੀ, ਨਖੁਦਰੀ ਕੋ ਉਹਦੇ ਵੱਲ ਗਈ ਹਾਂ, ਹੈ ਉਹ ਮੈਨੂੰ ਘਰ ਨਹੀਂ ਟੱਕਰੀ, ਮੈਂ ਮੁੜਦੇ ਪੈਰੀ ਆ ਗਈ ਆ।
ਵਾਲੇ ਤੇਰੇ ਪਿੱਛੇ ਲੱਗ ਕੇ ਸਾਰਿਆਂ ਨਾਲ ਨੀ ਵਿਗਾੜਨੀ, ਗਵਾਂਢ ਦਾ ਤੇ ਤੂੰ ਆ ਵਿਗਾੜਤੀ ਪਹਿਲਾਂ ਹੀ, ਹੁਣ ਸਾਰੇ ਪਿੰਡ ਦਾ ਵਿਗਾੜਦੇ ਫਿਰੀਏ। ਕੀ ਗੱਲ ਵਾ, ਉਹਨੇ ਪ੍ਰੀਤ ਨੇ ਸਾਡੇ ਘਰ ਨਹੀਂ ਆਉਣਾ? ਤੂੰ ਹੁਣ ਚਪੇੜਾ ਖਾਣ ਵਾਲੇ ਆਪ ਕੰਮ ਕੀਤੇ, ਨਾ ਤੂੰ ਏਡੀ ਲੁਤਰੋ ਕੱਢਦੀ ਤੇ ਨਾ ਤੂੰ ਚਪੇੜਾ ਖਾਂਦੀ ਹੈ।
ਤੇ ਮੈਂ ਤੇ ਨਹੀਂ ਕਰੋ ਕਰੋ ਸਾਂਝਾ ਸਾਰੇ ਪਿੰਡ ਨਾਲ ਕਰੋ, ਤੁਸੀਂ ਕਰੋ ਬੁਰਕੀ ਸਾਂਝੀ ਤੇ ਮੈਨੂੰ ਘੁੱਟ ਦੋ, ਮੇਰਾ ਗਲ ਮੈਨੂੰ ਕਰ ਦੋ ਕਰੋ, ਠੀਕ ਆ? ਤੇ ਫਿਰ ਤੁਸੀਂ ਚੰਗੀਆਂ ਜੇ ਨਹੁੰ ਸੱਸ।
ਮੇਰੇ ਕੋ ਨਹੀਂ ਦਵਾਈ ਲੈਣ, ਤੈਨੂੰ ਪਤਾ ਵੀ ਜਾਇਆ ਜਾਂਦਾ ਏਡਾ ਤੁਰ ਕੇ, ਉਹ ਹੁਣ ਉਹਨੇ ਕਿਰਾਇਆ ਨਹੀਂ ਦੇਣਾ ਤੇ ਵਿਚਾਰੀ ਤੁਰ ਕੇ ਗਈ ਕਿੰਨੀ ਮੀਲ ਪੈੜੇ ਤੇ, ਤੇ ਤੂੰ ਨਾਲ ਜਾਵੇਂ ਤੇ ਕੀ ਲੋੜ ਬਾਨੂੰ ਤੁਰ ਕੇ ਜਾਣ ਦੀ?
ਬਤੇਰੇ ਚੜਾਉਣ ਵਾਲੇ ਆ, ਤੁਰ ਕੇ ਨਹੀਂ ਜਾਂਦੀ।
ਹਾਏ ਤੇਰੀ ਜ਼ਬਾਨ ਸੜ ਜੇ, ਕਿਉਂ ਏਦਾਂ ਬੋਲਦੀ ਆ ਤੂੰ, ਕਿਉਂ ਬੋਲਦੀ ਏਦਾਂ ਹੈਂ?
ਮੈਂ ਸਭ ਕੁਝ ਇਹਨਾਂ ਅੱਖਾਂ ਨਾਲ ਵੇਖਿਆ, ਅੱਖਾਂ ਨਾਲ, ਤੇ ਰਿਕਾਰਡ ਵੀ ਕੀਤਾ ਸੀ। ਉਹ ਤੇ ਕਿਸਮਤ ਸੜ ਜੇ ਮੇਰੀ, ਰੱਬ ਨੇ ਉੱਤਰ ਵਰ ਕੇ ਲ- ਉੱਤਰ ਕੇ ਲੜਨ ਵਾਲੀ ਗੱਲ ਕੀਤੀ ਮੇਰੇ ਨਾਲ ਵੀ ਜਿਹੜੀ ਤੁਸੀਂ ਡਿਲੀਟ ਕਰਤੀ ਵੀਡੀਓ।
ਨੀ ਝੂਠ ਬਣਾਉਣਾ ਤੇ
ਚਾ
ਝੂਠ ਬਣਾਉਣਾ ਤੇ ਤੈਨੂੰ ਰੱਬ ਦੱਸੇ, ਗੱਲਾਂ ਤੇ ਇਹੋ ਜਿਹੀਆਂ ਝੂਠ ਦੀਆਂ ਪਤਾ ਨੀ ਲੰਮੀਆਂ ਲੰਮੀਆਂ ਕਿੱਦਾਂ ਮੀਟਰ ਹਰੀਆਂ ਬਣਾ ਲੈਣੀ, ਸਾਨੂੰ ਤੇ ਬਣਾਉਣੀਆਂ ਨਹੀਂ ਆਉਂਦੀਆਂ।
ਚੱਲ ਚੰਗਾ, ਮੈਂ ਝੂਠੀਆਂ ਗੱਲਾਂ ਬਣਾਉਣੀ ਆ, ਜੋੜੋ ਕੰਬਲ ਤੇ ਕਰੋ ਸਫਾਈਆਂ, ਮੈਂ ਪੈਣ ਲੱਗੀ ਲੰਮੇ, ਨਾ ਮੈਂ ਕੰਮ ਕਰਨਾ ਤੇ ਨਾ ਮੈਨੂੰ ਆਖਿਓ।
ਮੇਰੀ ਗੱਲ ਸੁਣ, ਕੰਮ ਮੈਂ ਤੈਨੂੰ ਏਦਾਂ ਵੰਡ ਕੇ ਵੀ ਨਹੀਂ ਉਹਨੂੰ ਤੇ ਤੈਨੂੰ ਦਿੱਤਾ। ਮੈਂ ਇਹ ਵੀ ਨਹੀਂ ਕਿਹਾ ਵੀ ਉਹ ਤੂੰ ਕਰ, ਜਿਹੜਾ ਤ- ਕਰਨ ਦਿਖਦਾ ਨਾ ਕਰੋ, ਘਰ ਦਾ ਕਰਨਾ, ਬਾਹਰ ਨਹੀਂ ਕਰਨ ਜਾਣਾ ਤੁਸੀਂ।
ਆ ਵੇ ਮੇਰੇ ਤੇ ਸਿਹਤ ਨਹੀਂ ਠੀਕ, ਮੈਂ ਤਾਂ ਲੰਮੇ ਪੈਣ ਲੱਗੀ ਆ, ਤੁਹਾਡੇ ਸਿਆਪੇ ਨਹੀਂ ਮੁੱਕਣੇ ਆ।
ਵੇਲਾ ਜ਼ਬਾਨ ਇਹਦੀ ਕਿੱਡੀ ਲੰਮੀ ਤੇ ਕਿੰਨਾ ਕੁ ਬੋਲ ਗਈ ਆ। ਆਂਦੇ ਆ ਨਾ ਵੀ ਅਹ, ਗਵਾਂਢ ਵਗੋਚਾ ਨਾ ਹੋਵੋ ਤੇ ਕੁੜਮਾ ਗਵਾਚਾ ਹੋ ਜਾ, ਤੂੰ ਤੇ ਨਹੀਂ ਸਾਰੇ ਪਿੰਡ ਨੂੰ ਛੱਡ ਦੋ।
ਤੇ ਹੋ ਜਾਓ। ਤੁਸੀਂ ਮੈਨੂੰ ਛੱਡ ਦੋ।
ਆ ਮੇਰੇ ਲੱਗੀ ਤੂੰ ਕਰ।
ਮੈਂ ਕਿਹਾ ਮੈਨੂੰ ਛੱਡ ਦੋ ਤੇ ਗਵਾਂਢੀਆਂ ਨਾਲ ਬਣਾ ਲਓ, ਜਿਹੜੇ ਆਣ ਆਣ ਘਰੇ ਲੋਕਾਂ ਦੀਆਂ ਬਾਹਾਂ ਫੜਦੇ ਤੇਰੀ ਨਹੁੰ ਦੀਆਂ, ਕੱਲ ਨੂੰ ਮੇਰੀਆਂ ਫੜ।
ਨਹੀਂ ਮੈਨੂੰ ਤਾਂ ਲੱਗਦਾ ਤੇਰੀ ਮੈਂ ਬਾਂਹ ਮਰੋੜ ਕੇ ਨਾ। ਤੇ ਤੂੰ ਇੰਨਾ ਕਿਉਂ ਬੋਲਦੀ, ਕਿਉਂ ਤੂੰ ਉਹਦੇ ਕੋਲ ਬੁਰੀ ਬਣਦੀ ਇੰਨੀ ਹੈ?
ਮੇਰੀ ਕਾਹਨੂੰ ਬਣਾਉਣ ਉਹ?
ਕਿਉਂ ਤੂੰ ਸਰਾਫ ਲੈਣਾ ਕੁੜੀਆਂ ਤੇ ਨਿੱਕੀ ਨਿੱਕੀਆਂ ਦਾ, ਕਿਉਂ ਸਰਾਫ ਲੈਣ ਡਈ ਤੂੰ ਹੈ?
ਮੈਂ ਕਾਹਦਾ ਸਰਾਫ ਲੈਣ ਡਈ? ਸੁੱਤੀ ਸੀ ਠਾਲੀ ਸੀ, ਪਰੇ ਹੋ ਉਧਰ।
ਨਹੀਂ ਤੇਰੀ ਜੋ ਹਾਏ ਰੱਬਾ, ਮੈਂ ਕੀ ਕਰਾਂ ਇਹ ਨਹੁੰ ਦਾ, ਮੈਂ ਕੀ ਕਰਾਂ? ਜਿਆਦਾ ਹੀ ਸਿਰੋਂ ਪਾਣੀ ਲੰਘ ਗਿਆ ਵਾ। ਲੰਮੀ ਇਹਦੇ ਪਿਛਲਿਆਂ ਨੂੰ ਫੋਨ ਤੇ ਸੱਦਦੀ ਆ ਵੀ ਇਹ ਸਾਡੇ ਕੋ ਨਹੀਂ ਹੁਣ ਹੱਥਾਂ ਪੈਰਾਂ 'ਚ ਹੁੰਦੀ, ਇਹਨੂੰ ਕਰ ਲੋ ਆਣ ਕੇ। ਕੀ ਕਰਾਂ ਮੈਂ?